ਅੱਜ ਸਮਾਣਾ ਦੀ ਪਟਿਆਲਾ ਰੋਡ ਭਾਖੜਾ ਨਜ਼ਦੀਕ ਮੁੰਡਿਆਂ ਨੂੰ ਸਟੰਟਬਾਜ਼ੀ ਕਰਨਾ ਬਹੁਤ ਹੀ ਮਹਿੰਗਾ ਪਿਆ। ਅੱਜ ਉਹ ਜਦੋਂ ਆਪਣੀ ਬਲੈਰੋ ਗੱਡੀ ਨਾਲ ਸਟੰਟ ਕਰ ਰਹੇ ਸਨ ਤਾਂ ਉਹਨਾਂ ਦੀ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਗੱਡੀ ਭਾਖੜਾ ਨਹਿਰ ਵਿੱਚ ਜਾ ਡਿੱਗੀ। ਜਾਨੀ ਨੁਕਸਾਨ ਦਾ ਬਚਾਅ ਰਿਹਾ। ਮੌਜੂਦਾ ਬੱਚਿਆਂ ਨੂੰ ਚਾਹੀਦਾ ਹੈ ਕਿ ਉਹ ਵੀ ਇਸ ਸਟੰਟਬਾਜ਼ੀ ਤੋਂ ਪਰਹੇਜ਼ ਕਰਨ।
ਲਾਈਵ ਚੱਲ ਰਿਹਾ, ਉਹ ਆ ਗਿਆ, ਕੈਮਰੇ ਵਾਲਾ ਵੀ ਆ ਗਿਆ।
ਕਿਹੜੀ ਗੱਡੀ ਹੈ?
ਬਲੈਰੋ ਗੱਡੀ,
ਬਲੈਰੋ। ਜੀ ਅੱਜ ਸਮਾਣਾ ਦੀ ਭਾਖੜਾ ਨਹਿਰ ਤੋਂ ਇੱਕ ਬਲੈਰੋ ਗੱਡੀ। ਹਾਂਜੀ ਹਾਂ ਹਾਂ।
ਲਵੇ ਲਾ ਲਓ, ਲਵੇ ਲਵੇ ਲਾ ਲਓ ਬਾਈ, ਲਵੇ ਲਵੇ ਲਾ ਲਓ, ਲਵੇ।
ਜੇ ਕੋਈ ਸਾਥੀ
ਗੱਡੀ ਕਿਸ ਤਰ੍ਹਾਂ ਗਿਰੀ ਆ? ਉਹ ਯਾਰ ਵਿੱਚ ਕੌਣ ਆ ਹੋਰ? ਹੈਲੋ ਵੀਰੇ, ਵਿੱਚ ਕੌਣ ਆ ਹੋਰ? ਕੱਲਾ ਹੀ ਸੀ ਤੂੰ? ਆ ਜਾ, ਆ ਜਾ ਵੀਰੇ, ਆ ਜਾ ਯਾਰ। ਥੋੜੀ ਮੋਟੀ ਸਪੀਡ ਤਾਂ ਦੇਖ ਲੈਂਦਾ ਤੂੰ ਗੱਡੀ ਦੀ, ਕਿੰਨੀ ਦਾ ਭਜਾਈ ਆ ਰਿਹਾ, ਸਾਰਿਆਂ ਨੇ ਦੇਖਿਆ ਯਾਰ।
ਆਏ ਉਤਰੀ ਹੈ, ਆਏ ਉਤਰੀ ਹੈ ਗੱਡੀ, ਸਿੱਧੀ ਉਤਰੀ ਹੈ। ਬਾਈ ਟਾਇਰ ਵੀ ਨਹੀਂ ਘੁੰਮ ਰਹੇ ਹੈਗੇ, ਹੈਂਡ ਬ੍ਰੇਕ ਨੱਪੇ ਹੋਏ ਨੇ ਨਾ, ਹੈਂਡ ਬ੍ਰੇਕ ਨੱਪੇ ਹੋਏ ਨੇ ਬਾਈ।
ਨਾ ਨਾ, ਰਹਿਣ ਦੇ, ਰਹਿਣ ਦੇ।
ਜੀ, ਕਿਸ ਤਰ੍ਹਾਂ ਮਤਲਬ ਗੱਡੀ ਗਿਰੀ ਸੀ? ਤੁਸੀਂ ਲਾਈਵ ਦੇਖਿਆ ਸੀਗਾ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਬੰਟੀ ਹੈ ਜੀ, ਮੈਂ ਹਰੀਨਗਰ ਖੇੜਕੀ ਪਿੰਡ ਦਾ ਰਹਿਣ ਵਾਲਾ ਤੇ ਮੈਂ ਉੱਥੇ ਆਪਣਾ ਬਾਈਕ ਲਾਇਆ, ਮੇਰੇ ਕੋਲ ਦੀ ਨਾ ਗੱਡੀ ਬੜੀ ਸਪੀਡ ਨਾਲ ਕ੍ਰਾਸ ਕਰੀ ਜੀ ਤੇ ਮੈਂ ਤਕਰੀਬਨ ਵੀਹ ਕੁ ਕਦਮ ਤੱਕ ਗੱਡੀ ਦੇਖੀ ਆ। ਉਸ ਤੋਂ ਬਾਅਦ ਮੈਂ ਜਦ ਦੇਖਿਆ, ਗੱਡੀ ਭਾਖੜਾ ਦੇ ਵਿੱਚ ਸਿੱਧੀ ਡਾਈ ਮਾਰ ਗਈ ਜੀ। ਤੇ ਉਸ ਤੋਂ ਬਾਅਦ ਅਸੀਂ ਰੌਲਾ ਵੀ ਪਾਇਆ ਤੇ ਮੇਰੇ ਲਵੇ ਮੁੰਡੇ ਹੋਰ ਸੀਗੇ, ਮੈਂ ਉਹਨਾਂ ਨੂੰ ਬਾਜਾਂ ਮਾਰੀਆਂ ਵੀ ਗੱਡੀ ਗਿਰ ਗਈ। ਇੱਥੇ ਦੋ ਬਾਈ ਹੋਰ ਬੈਠੇ ਸੀਗੇ, ਉਹ ਪਹਿਲਾਂ ਨਹਾ ਰਹੇ ਸੀਗੇ, ਪਤਾ ਨਹੀਂ ਕੀ ਕੰਮ ਕਰ ਰਹੇ ਸੀਗੇ। ਉਹਨਾਂ ਬਾਈਆਂ ਨੇ ਨਾਲ ਛਾਲਾਂ ਮਾਰ ਕੇ ਇਹਨਾਂ ਮੁੰਡਿਆਂ ਦੀ ਜਾਨ ਬਚਾਈ ਆ ਤੇ ਅਸੀਂ ਭੱਜ ਭਜਾ ਕੇ, ਮਤਲਬ ਕਿ ਰੌਲਾ ਰੂਲਾ ਪਾ ਕੇ ਬੰਦੇ ਲਵੇ ਲਾਏ ਗੱਡੀ ਦੇ। ਤੇ ਗੱਡੀ ਬੜੀ ਸਪੀਡ ਨਾਲ ਸੀ, ਉਹ ਤੋਂ ਹੈਂਡ ਬ੍ਰੇਕ ਕਿਤੇ ਦੱਬੀ ਗਈ, ਛੇੜਛਾੜ ਹੋ ਗਈ ਕੋਈ ਅੱਗੇ ਜਾਂਦੀ ਗੱਡੀ ਦੇ ਨਾਲ ਤੇ ਉਸ ਤੋਂ ਬਾਅਦ ਉਹ ਸਿੱਧੀ ਕ੍ਰਾਸ ਭਾਖੜਾ ਦੇ ਵਿੱਚ ਹੀ ਮਾਰ ਗਈ ਵੀਰੇ।
ਇਹ ਕਹਿੰਦੇ ਮੁੰਡੇ ਸਟੰਟਬਾਜ਼ੀ ਕਰਦੇ ਆ ਰਹੇ ਸੀਗੇ।
ਹਾਂਜੀ ਹਾਂਜੀ, ਇਦਾਂ ਹੀ ਗੱਲ ਸੀਗੀ, ਪੂਰੀ ਸਪੀਡ ਨਾਲ ਆ ਰਹੀ ਸੀਗੀ ਗੱਡੀ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਜਣੇ ਸੀ ਸਵਾਰੀ ਵਿੱਚ?
ਦੋ ਜਣੇ ਸੀਗੇ ਜੀ, ਫਤਿਹ ਮਾਜਰੀ ਦੀ ਗੱਡੀ ਸੀਗੀ ਜੀ। ਉਸ ਤੋਂ ਬਾਅਦ ਜਿਹੜਾ ਮੁੰਡੇ ਦਾ ਨਾਮ ਆ ਜੀ, ਉਹ ਮੈਨੂੰ ਪਤਾ ਨਹੀਂ ਹੈਗਾ ਕਿਉਂਕਿ ਸਾਨੂੰ ਸ਼ੋਅਰ ਨਹੀਂ ਹੈਗਾ ਕੌਣ ਸੀਗੇ, ਪਰ ਅਸੀਂ ਤਾਂ ਦੇਖਿਆ ਵੀ ਗੱਡੀ ਗਿਰੀ ਆ।
ਠੀਕ ਹੈ।
ਹਾਂਜੀ।